ਲੈ ਕੈਵੀ ਖਾਤਰ ਅਸੀਂ ਭਾਈ ਚੱਲੇ ਆਂਗੇ ਪਰਚੀ ਲੈਣ।
ਆ ਦੇਖੋ, ਮੇਰੇ ਬਿੱਲੀਆਂ ਆ ਗਈਆਂ।
ਪਰਚੀ ਕਾਹਦੀ ਲੈਣੀ ਆ ਕੈਵੀ ਆਪਾਂ ਨੇ ਅੱਜ?
ਆ ਬੋਤੇ ਦੀ।
ਬੋਤੇ ਤੇ ਬੈਠਣਾ ਹੈ। ਪਰਚੀ ਲੈ ਕੇ ਆਉਣੇ ਆ, ਫਿਰ ਦਿਖਾਉਣੇ ਤੁਹਾਨੂੰ ਬੋਤੇ ਦੀ ਝੂਟੀ ਲੈ ਕੇ।
ਮੈਂ ਸੂਈ ਵੀ ਲਾ ਲੀਆਂ।
ਸੂਈ ਵੀ ਲਾ ਲੀਆਂ। ਕੋਈ ਨਾ, ਤੈਨੂੰ ਬੋਤੇ ਤੇ ਬਿਠਾਉਣੇ ਅੱਜ।
ਬੋਤੇ ਤੇ ਤਾਂ ਮੇਰੀ ਨਿਕਲ ਜੂਗੀ।
ਆਪਾਂ ਪਰਚੀ ਲੈ ਲਈ, ਹੁਣ ਕਰਦੇ ਆ ਸਫ਼ਰ ਬੋਤੀ ਦਾ। ਨਾਲ ਤਾਂ ਅੱਜ ਕੱਲ੍ਹ ਦੇ ਜਵਾਕਾਂ ਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਲੱਗ ਜਾਂਦਾ, ਜਵਾਕ ਕੈਮਲ ਕੈਮਲ ਕਹਿ ਕੇ ਡਰੀ ਜਾਂਦੇ ਨੇ। ਹੈਂ, ਦੇਖੋ ਮੇਲਿਆਂ ਦੇ ਵਿੱਚ ਕਿੰਨਾ ਯਾਰ ਸੋਹਣਾ ਨਜ਼ਾਰਾ ਹੈ, ਹਨਾ? ਬਹਿ ਜਾ। ਕੈਵੀ, ਇੱਧਰ ਜਾ ਕੇ ਓਏ। ਕੈਵੀ, ਓਏ, ਓ ਕੈਵੀ। ਮਾਮਾ ਜੀ। ਲਓ ਬਈ, ਪੱਖੀਆਂ, ਫੁਲਕਾਰੀਆਂ। ਹਾਂ।
ਭੁੱਖ ਲੱਗੀ ਹੈ।
ਭੁੱਖ ਲੱਗੀ ਹੈ। ਦੇਖ ਤੂੰ ਕਿੰਨੀਆਂ ਸੋਹਣੀਆਂ ਚੀਜ਼ਾਂ ਨੇ, ਦੇਖ। ਘੁਮਾ ਦੇ ਐਵੇਂ, ਘੁਮਾ ਦੇ, ਹਾਂ।
ਮਾਸੀ, ਵੇਟ ਕਰ।
ਕਿਹੜੇ ਦੇ? ਆ ਲੈ ਮਾਮਾ ਜੀ ਬਹਿ ਗਏ। ਆ ਦੇ, ਆ ਦੇ, ਬਹਿ ਜਾ ਜਗਾ। ਹੈਂ? ਲਓ ਬਾਈ, ਰਾਜੂ ਆਇਆ ਹੋਇਆ ਬੱਕਰੀਆਂ ਵਾਲਾ, ਜੋ ਧਨੌਲਾ ਮੰਡੀ ਤੇ ਹੁੰਦਾ ਹੈਗਾ। ਹਾਂ।
ਉੱਥੋਂ ਜਿਹੜੇ ਉੱਤੇ ਨੇ, ਉੱਥੋਂ ਵੀ ਮੈਂ ਕੀਤੀ ਸੀ।
ਉਹਦੇ ਕਿੰਨੇ ਰੁਪਈਏ ਨੇ?
50।
ਅੱਛਾ।
ਸਾਰੇ ਨੇ।
ਚੜ੍ਹਨਾ ਪੈਂਦਾ ਇਹਦਾ।
ਮੇਰਾ ਪਿੰਡ, ਮੇਰਾ ਪਿੰਡ।
ਹਾਂ।
ਬੇਨਤੀ ਹੈ, ਜਿੰਨੇ ਵੀ ਜਿਹੜੇ ਸਾਡੇ ਸਟਾਫ, ਲੇਡੀ ਟੀਚਰਸ ਹੈ, ਕਿ ਉਹ ਸਟੇਜ ਦੇ ਨੇੜੇ ਆ ਜਾਣ ਤਾਂ ਕਿ ਆਪਾਂ ਸਾਰੇ ਰਲ ਕੇ, ਪੇਰੈਂਟਸ ਆਲਸੋ, ਸਾਰੇ ਰਲ ਕੇ ਆਪਣਾ
ਆ ਗਏ ਹਨਾ ਜੀ।